ਮਹਿੰਦਰਾ ਦੋ ਸੌ ਪਝੱਤਰ, ਦੋ ਹਜ਼ਾਰ ਮਾਡਲ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ ਰੇਟ ਇਹਦਾ। ਮੂਹਰਲੇ ਟਾਇਰ ਨਵੇਂ ਆ, ਮਗਰਲੇ ਟਾਇਰ ਅੱਧੇ ਕੁ। ਟਰੈਕਟਰ ਸਾਫ ਆ ਪੂਰਾ। ਫੋਰਡ ਇਕਾਨਵੇਂ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਰੰਗ ਰੁੰਗ ਨਾਲ ਦਾ ਹੀ ਆ, ਛਤਰੀ ਲੱਗੀ ਆ, ਸਾਫ ਆ ਟਰੈਕਟਰ, ਟਾਇਰ ਘੱਟ ਆ। ਮਹਿੰਦਰਾ ਪੰਜ ਸੌ ਪਝੱਤਰ, ਦਸ ਮਾਡਲ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ। ਮਗਰਲੇ ਟਾਇਰ ਨਵੇਂ ਆ, ਮੂਹਰਲੇ ਟਾਇਰ ਵੀ ਚੰਗੇ ਆ, ਪੂਰਾ ਸਾਫ ਆ ਟਰੈਕਟਰ। ਸੱਤ ਸੌ ਪੰਤਾਲੀ ਸੋਨਾਲੀਕਾ, ਚਾਰ ਮਾਡਲ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਰੇਟ ਇਹਦਾ। ਟਾਇਰ ਅੱਧਿਓਂ ਘੱਟ ਆ। ਚਾਰ ਸੌ ਪਝੱਤਰ ਮਹਿੰਦਰਾ, ਸੱਤ ਮਾਡਲ, ਦੋ ਲੱਖ ਸੱਤਰ ਹਜ਼ਾਰ ਰੁਪਈਆ। ਪੂਰਾ ਵਧੀਆ ਬਣਿਆ ਟਰੈਕਟਰ, ਬੰਪਰ ਵੀ ਚੰਗਾ ਲੱਗਾ, ਪੂਰਾ ਸਾਫ, ਟਾਇਰ ਟੂਰ ਵੀ ਨਵੇਂ ਆ, ਚਾਰੇ ਟਾਇਰ ਨਵੇਂ ਆ। ਇਕਾਨਵੇਂ ਮਾਡਲ ਫੋਰਡ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਰੇਟ ਆ ਇਹਦਾ। ਟਾਇਰ ਹੈਗੇ ਸੱਤਰ ਪੈਸੇ, ਮੂਹਰਲੇ ਟਾਇਰ ਵੀ ਠੀਕ ਆ, ਰੰਗ ਰੁੰਗ ਪੂਰਾ ਚੰਗਾ ਟਰੈਕਟਰ ਦਾ।
ਚਾਰ ਸੌ ਪਝੱਤਰ ਮਹਿੰਦਰਾ, ਛੇ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਹੈਗਾ। ਟਾਇਰ ਪੂਰੇ ਚੰਗੇ ਆ, ਸੱਤਰ ਅੱਸੀ ਪੈਸੇ ਟਾਇਰ ਹੈ ਜੀ। ਸਾਫ ਆ ਟਰੈਕਟਰ ਪੂਰਾ। ਪੱਚੀ ਗਿਆਰਾਂ ਉਨਾਨਵੇਂ ਮਾਡਲ ਆ, ਪਚਾਨਵੇਂ ਹਜ਼ਾਰ ਰੁਪਇਆ ਰੇਟ ਆ। ਟਾਇਰ ਘੱਟ ਆ ਜੀ। ਆ ਟਰਾਲੀ ਖੜੀ ਆ ਜਾਲੀ ਵਾਲੀ, ਗਿਆਰਾਂ ਫੁੱਟੀ ਜੈਕ ਵਾਲੀ ਆ, ਡੇਢ ਲੱਖ ਰੁਪਇਆ ਰੇਟ ਆ। ਸਾਫ ਆ ਟਰਾਲੀ ਪੂਰੀ। ਆ ਬਾਰਾਂ ਸਾਢੇ ਛੇ ਦਾ ਟਰਾਲਾ ਆ ਗਿਆ, ਦੋ ਲੱਖ ਵੀਹ ਹਜ਼ਾਰ ਰੁਪਇਆ ਰੇਟ ਇਹਦਾ। ਨੰਬਰ ਹੈਗਾ ਅਠਾਨਵੇਂ ਇੱਕ ਬਵੰਜਾ ਤੇਰਾਂ ਪੰਜ ਬੱਤੀ। ਆ ਟਰਾਲੀ ਆ ਗਈ ਗਿਆਰਾਂ ਛੇ ਵਾਲੀ, ਜਾਲੀ ਲੱਗੀ ਵੀ ਆ, ਪਚਾਨਵੇਂ ਹਜ਼ਾਰ ਰੁਪਇਆ ਰੇਟ ਇਹਦਾ। ਚੌਦਾਂ ਸੱਤ ਦਾ ਟਰਾਲਾ ਡਬਲ ਜੈਕ ਆ, ਦੋ ਲੱਖ ਸੱਠ ਹਜ਼ਾਰ ਰੁਪਇਆ। ਨੰਬਰ ਉਹੀ ਆ ਅਠਾਨਵੇਂ ਇੱਕ ਬਵੰਜਾ ਤੇਰਾਂ ਪੰਜ ਬੱਤੀ। ਟਰਾਲੇ ਜਮਾਂ ਨਵੇਂ, ਟਾਇਰ ਟੂਰ ਵੀ ਠੀਕ ਆ। ਇਹ ਹੈਗਾ ਸੋਲਾਂ ਸੱਤ ਦਾ ਡਬਲ ਜੈਕ, ਦੋ ਲੱਖ ਸੱਤਰ ਹਜ਼ਾਰ ਰੁਪਇਆ। ਉਹੀ ਨੰਬਰ ਇਹਨਾਂ ਦਾ ਵੀ। ਟਰਾਲਾ ਇਹ ਵੀ ਪੂਰਾ ਚੰਗਾ।
ਅਰਜਨ ਪੰਜ ਸੌ ਪਚਵੰਜਾ, ਵੀਹ ਮਾਡਲ ਆ, ਪੰਜ ਲੱਖ ਤੇ ਚਾਲੀ ਹਜ਼ਾਰ ਰੁਪਇਆ ਰੇਟ ਆ ਇਹਦਾ। ਟਾਇਰ ਪੂਰੇ ਚੰਗੇ ਮਗਰਲੇ, ਮੂਹਰਲੇ ਟਾਇਰ ਘੱਟ ਆ। ਪੂਰਾ ਸਾਫ ਆ ਟਰੈਕਟਰ। ਅੱਠ ਸੌ ਪਚਵੰਜਾ, ਸੋਲਾਂ ਮਾਡਲ, ਪੰਜ ਲੱਖ ਸੱਤਰ ਹਜ਼ਾਰ ਰੁਪਇਆ ਰੇਟ ਆ ਇਹਦਾ। ਚਾਰੇ ਟਾਇਰ ਪੂਰੇ ਚੰਗੇ ਆ, ਸੱਤਰ ਪੈਸੇ ਟਾਇਰ ਹੈਗੇ ਆ। ਟਰੈਕਟਰ ਬਹੁਤ ਨਵਾਂ। ਸੱਤ ਸੌ ਚੁਤਾਲੀ ਆ ਗਿਆ, ਬਾਰਾਂ ਮਾਡਲ ਆ, ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ ਰੇਟ ਆ। ਮੂਹਰਲੇ ਟਾਇਰ ਵੀ ਪੂਰੇ ਚੰਗੇ ਆ, ਮਗਰਲੇ ਟਾਇਰ ਵੀ ਅੱਧੇ ਅੱਧਿਓਂ ਘੱਟ ਆ। ਰੰਗ ਰੁੰਗ ਬਹੁਤ ਸਾਫ ਆ ਟਰੈਕਟਰ ਦਾ। ਡਿਸਟ੍ਰੀਬਿਊਟਰ ਲੱਗਾ ਹੋਇਆ। ਛੇ ਸੌ ਪੰਜ ਅਰਜਨ, ਦਸ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੁਪਇਆ। ਮਗਰਲੇ ਟਾਇਰ ਨਵੇਂ ਆ, ਮੂਹਰਲੇ ਟਾਇਰ ਅੱਧੇ ਆ। ਛਤਰੀ ਛੁਤਰੀ ਲੱਗੀ, ਡੈਕ ਵਧੀਆ, ਰੰਗ ਵੀ ਸਾਫ ਆ ਪੂਰਾ। ਦੋ ਸੌ ਪੰਤਾਲੀ ਮੈਸੀ, ਇੱਕ ਮਾਡਲ ਹੈ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਰੇਟ ਆ ਇਹਦਾ। ਟਾਇਰ ਅੱਧਿਓਂ ਘੱਟ ਆ।
ਗਾਂਹ ਆ ਗਿਆ ਅੱਠ ਸੌ ਪਚਵੰਜਾ, ਚੌਦਾਂ ਮਾਡਲ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਰੇਟ ਇਹਦਾ। ਡੈਕ ਲੱਗਾ ਹੋਇਆ, ਟਰੈਕਟਰ ਬਹੁਤ ਸਾਫ। ਮਗਰਲੇ ਟਾਇਰ ਅੱਧਿਓਂ ਘੱਟ ਆ, ਮੂਹਰਲੇ ਟਾਇਰ ਠੀਕ ਆ। ਅਰਜਨ ਪੰਜ ਸੌ ਪਚਵੰਜਾ, ਬਾਰਾਂ ਮਾਡਲ, ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਇਹਦਾ। ਮਗਰਲੇ ਟਾਇਰ ਪੂਰੇ ਚੰਗੇ ਆ, ਮੂਹਰਲੇ ਟਾਇਰ ਘੱਟ ਆ। ਛਤਰੀ ਛਤਰੀ ਲੱਗੀ, ਡੈਕ ਡੁੱਕ ਲੱਗਾ ਹੋਇਆ, ਟਰੈਕਟਰ ਸਾਫ। ਫਾਰਮ ਟਰੈਕ ਸੱਠ, ਇਹਦਾ ਰੇਟ ਨਹੀਂ ਲਿਖਿਆ ਟਰੈਕਟਰ ਦਾ। ਰੰਗ ਰੁੰਗ ਸਾਫ ਆ, ਟਾਇਰ ਅੱਧਿਓਂ ਘੱਟ ਆ।
ਇਹ ਅੱਠ ਸੌ ਪਚਵੰਜਾ ਆ ਗਿਆ, ਇਹਦੇ ਵੀ ਟਾਇਰ ਚੰਗੇ ਆ, ਟਰੈਕਟਰ ਪੂਰਾ ਨਵਾਂ ਹੈ।